ਅਗਰ ਸਾਰੇ ਹੀ ਭਰਾ ਆਪਣੇ ਐਦਾਂ ਆਪਣੇ ਬੱਚਿਆਂ ਦੇ ਤੇ ਆਪਣੇ ਬਰਥਡੇ ਮਨਾਉਣ ਲੱਗ ਜਾਣ, ਦੇਖੋ ਕਿੰਨਾ ਮੁਸ਼ਕਲ ਹੈ, ਇੱਕ ਹੱਥ ਆਪ ਹੀ ਕੱਢ ਕੇ ਦੂਜੇ ਹੱਥ ਨਾਲ ਫੜਦਾ। ਜਿੰਨੇ ਵੀ ਸਾਡੇ ਪੰਜਾਬ ਦੇ ਵਿੱਚ ਗ੍ਰੰਥੀ ਸਿੰਘ ਜਾਂ ਕਿਸੇ ਮੰਦਰ ਦਾ ਭਾਵੇਂ ਪੁਜਾਰੀ ਹੋਵੇ ਜਾਂ ਉਹਨਾਂ ਦੇ ਪਰਿਵਾਰਕ ਮੈਂਬਰ ਇਲਾਜ ਤੌਰ ਤੇ ਪੀੜਤ ਨੇ, ਉਹ ਇੱਥੇ ਆਇਆ ਕਰੋ, ਤੁਹਾਨੂੰ ਪਹਿਲ ਦੇ ਆਧਾਰ ਤੇ ਪੁੱਛਿਆ ਜਾਊਗਾ। ਫਸਟ ਪ੍ਰਾਇਓਰਟੀ, ਵਿਚਾਰ ਕੇ ਸੇਵਾ ਕਰੋ, ਅੱਖਾਂ ਬੰਦ ਕਰਕੇ ਗੁਪਤ ਇੱਕ ਹੱਥ ਨਾਲ ਉਹ ਚੀਜ਼ਾਂ ਨਾ ਕਰੋ। ਨਿਰਵੈਰ ਜੀ ਉੱਠ ਜਾਓ, ਤੁਹਾਡਾ ਜਨਮ ਦਿਨ ਅੱਜ। ਨਿਰਵੈਰ ਜੀ 1 ਸਾਲ ਦੇ ਹੋ ਗਏ ਨੇ ਅੱਜ, ਤੇ ਪਾਪਾ ਸ਼੍ਰੀ ਇਹਨਾਂ ਦਾ ਬਰਥਡੇ ਮਨਾ ਰਹੇ ਨੇ ਤੇ ਇਹਨਾਂ ਨੂੰ ਪਤਾ ਵੀ ਨਹੀਂ। ਕਿੰਨਾ ਸੋਹਣਾ ਤਰੀਕਾ ਨਾ ਵੈਸੇ ਬਰਥਡੇ ਮਨਾਉਣ ਦਾ। ਨਿਰਵੈਰ ਜੀ, ਓਏ ਨਿਰਵੈਰ ਜੀ, ਨਿਰਵੈਰ ਜੀ ਹੈਲੋ, ਕਿੱਦਾਂ? Thank you. ਵਾਹ ਯਾਰ, ਆਹ ਮੁੰਡੇ ਦਾ ਭਾਜੀ ਸ਼ੋਲਡਰ ਨਹੀਂ ਚੱਲਦਾ। ਤੇ ਬਾਈ ਆਹ ਮੁੰਡੇ ਦਾ ਬਰਥਡੇ ਹੈ ਅੱਜ, ਤੇ ਅਮਰੀਕਾ ਦੇ ਵਿੱਚੋਂ ਇਹ ਮੁੰਡਾ 1 ਸਾਲ ਦਾ ਅੱਜ ਹੋਇਆ, ਤੇ ਇਹਨਾਂ ਦੇ ਪਾਪਾ ਨੇ ਇਹਨਾਂ ਦੇ ਹੱਥ ਸੇਵਾ ਭੇਜੀ ਜਿਹਦੇ ਨਾਲ ਤੁਹਾਡਾ ਹੱਥ ਚੱਲਣ ਲੱਗਣਾ। ਬਾਈ ਇਹਦਾ ਹੱਥ ਨਹੀਂ ਚੱਲਦਾ ਮੁੰਡੇ ਦਾ, ਤੇ ਗੁਰਦੁਆਰਾ ਸਾਹਿਬ ਰਹਿ ਰਿਹਾ ਪਿਛਲੇ ਲੰਮੇ ਸਮੇਂ ਤੋਂ, ਪਰਿਵਾਰ ਦੇ ਵਿੱਚ ਆਪ ਹੀ ਹੈ ਜੋ ਇਹਨੇ ਦੱਸਿਆ ਔਰ ਜੋ ਅਸੀਂ ਪਤਾ ਕੀਤਾ ਕਿ ਗੁਰਦੁਆਰਾ ਸਾਹਿਬ ਕਿੰਨੇ ਸਾਲ ਤੋਂ ਰਹਿ ਰਹੇ ਹੋ
4-5 ਸਾਲ ਆ ਜੀ।
ਗੁਰਦੁਆਰਾ ਸਾਹਿਬ? ਤੇ ਡਾਕਟਰ ਨੇ ਕਦੋਂ ਦਾ ਆਪਰੇਸ਼ਨ ਦੱਸਿਆ ਕਰਾਉਣ ਨੂੰ?
ਇਹ ਮਤਲਬ 3-4 ਦਿਨ ਰਹਿੰਦੇ ਆ ਜੀ।
ਨਹੀਂ, ਆਪਰੇਸ਼ਨ ਕਰਨ ਨੂੰ ਕਦੋਂ ਦਾ ਕਿਹਾ ਹੋਇਆ?
ਉਹਨਾਂ ਨੇ 1 ਸਾਲ ਪਹਿਲਾਂ ਕਿਹਾ ਸੀ ਜੀ।
1 ਸਾਲ ਪਹਿਲਾਂ। ਤੇ ਤੁਸੀਂ ਕਿਉਂ ਨਹੀਂ ਕਰਾ ਰਹੇ?
ਪਹਿਲਾਂ ਇੱਕ ਕਰਵਾ ਚੁੱਕਿਆ ਜੀ, ਇੱਕ ਹੋਰ ਆ ਜੀ 1 ਸਾਲ ਮਗਰ।
ਨਹੀਂ, ਜਿਹੜਾ ਦੂਜਾ ਕਰਾਉਣ ਨੂੰ ਕਿਹਾ ਹੋਇਆ ਇਹ ਕਿਉਂ ਨਹੀਂ ਕਰਾ ਰਹੇ?
ਇਹ ਮੇਰੇ ਕੋਲ ਪੈਸੇ ਹੈ ਨਹੀਂ ਜੀ ਇਹ।
ਇਹ ਸਾਲ ਹੋ ਗਿਆ ਕਹੇ ਨੂੰ ਜਿਹੜਾ ਦੂਜਾ ਆਪਰੇਸ਼ਨ। ਹੁਣ ਤੁਹਾਡਾ ਹੱਥ ਬਿਲਕੁਲ ਨਹੀਂ ਚੱਲਦਾ, ਆਪ ਹੀ ਜੇਬ ਚੋਂ ਕੱਢ ਕੇ ਆਪ ਹੀ ਹੱਥ ਪਾਉਂਦੇ ਨੇ, ਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਹੁਣ ਇਹਨਾਂ ਦਾ ਆਪਰੇਸ਼ਨ ਹੋ ਜਾਊਗਾ ਬਾਈ, ਮਨਰਾਜ ਦੇ ਬਰਥਡੇ ਕਰਕੇ। Nirvair, sorry, thank you Nirvair, happy birthday bro. ਲਓ ਬਾਈ, ਵੈਸੇ ਬੜੀ ਮਤਲਬ ਇੱਕ ਵਧੀਆ ਜੀ ਗੱਲ ਹੈ, ਅਗਰ ਸਾਰੇ ਹੀ ਭਰਾ ਆਪਣੇ ਐਦਾਂ ਆਪਣੇ ਬੱਚਿਆਂ ਦੇ ਤੇ ਆਪਣੇ ਬਰਥਡੇ ਮਨਾਉਣ ਲੱਗ ਜਾਣ ਤੇ ਕਿਆ ਹੀ ਬਾਤ ਹੈ ਯਾਰ। ਇਹ ਸਾਡਾ ਭਰਾ ਹੀਰਾ, ਇਹਦਾ ਨਾਮ ਹੀਰਾ, ਤੇ ਉਹ ਵੀਡੀਓ ਉੱਪਰ ਤੁਸੀਂ ਦੇਖ ਰਹੇ ਹੋਵੋਗੇ, ਗੁਰਦੁਆਰਾ ਸਾਹਿਬ ਰਹਿ ਕੇ ਆਪਣੀ ਸੇਵਾ ਨਿਭਾ ਰਿਹਾ। ਤੇ ਇੱਕ ਵਾਰੀ ਹੱਥ ਕੱਢ ਕੇ ਦਿਖਾਉਂਗੇ ਵੀਰੇ ਬਾਹਰ? ਦੇਖੋ ਕਿੰਨਾ ਮੁਸ਼ਕਲ ਹੈ, ਇੱਕ ਹੱਥ ਆਪ ਹੀ ਕੱਢ ਕੇ ਦੂਜੇ ਹੱਥ ਨਾਲ ਫੜਦਾ, ਤੇ 40,000 ਰੁਪਏ ਦੇ ਆਪਰੇਸ਼ਨ ਕਰਕੇ ਇਹਦਾ ਹੱਥ ਨਹੀਂ ਚੱਲ ਪਾ ਰਿਹਾ। ਤੇ ਤੁਸੀਂ ਸੇਵਾ ਆਪਣੀ ਦੇ ਦਿਓ ਵੀਰੇ ਇਹਨਾਂ ਨੂੰ। ਇਹ 40,000 ਰੁਪਏ ਸੇਵਾ, ਡਾਕਟਰ ਨੇ ਕਿੰਨੇ ਪੈਸੇ ਮੰਗੇ ਆਪਰੇਸ਼ਨ ਦੇ?
ਉਹਨਾਂ ਨੇ 40-45 ਕਿਹਾ ਜੀ।
40-45 ਯਾਰ। ਇਹ 40,000 ਰੁਪਏ ਤੁਹਾਡੇ ਕੋਲ ਸੇਵਾ, ਫਿਰ ਵੀ ਘਟੇ, ਆਪਾਂ ਨੂੰ ਹੋਰ ਤੰਗ ਕਰ ਦਾਂਗੇ ਇਹਨਾਂ ਨੂੰ। ਲਓ ਤੁਸੀਂ ਇਹਨਾਂ ਵਾਸਤੇ ਅਰਦਾਸ ਕਰਿਓ ਕਿ ਅੱਜ ਦੇ ਕਲਯੁਗ ਦੇ ਵਿੱਚ 40 ਰੁਪਏ ਨਹੀਂ ਕੋਈ ਦਿੰਦਾ, ਪਰ ਇਹ ਬੰਦੇ ਆਪਣੀ ਮਿਹਨਤ ਦੀ ਕਮਾਈ ਦੇ ਵਿੱਚੋਂ 40,000 ਰੁਪਏ ਤੁਹਾਨੂੰ ਦੇ ਰਹੇ ਨੇ, ਤੁਸੀਂ ਇਹਦਾ ਆਪਰੇਸ਼ਨ ਕਰਾਉਣਾ। ਮੇਰੀ ਵੀਡੀਓ ਦੇਖਣ ਵਾਲਿਆਂ ਨੂੰ ਬੇਨਤੀ ਹੈ ਕਿ ਬੜਾ ਆਪਾਂ ਰੌਲਾ ਪਾਉਂਦੇ ਹਾਂ ਸਾਰੇ ਭਰਾ ਮਿਲ ਕੇ ਕਿ ਸਾਡੇ ਸਮਾਜ ਦੇ ਵਿੱਚ ਗ੍ਰੰਥੀ ਸਿੰਘ ਭਰਾਵਾਂ ਨੂੰ ਪੁੱਛਿਆ ਨਹੀਂ ਜਾਂਦਾ, ਉਹਨਾਂ ਦੀ ਤਨਖਾਹ ਬੜੀ ਘੱਟ ਹੈ। ਵੈਸੇ ਤਾਂ ਚਲੋ ਛੋਟਾ ਮੂੰਹ ਬੜੀ ਬਾਤ, ਮੇਰੀ ਕੋਈ ਇੰਨੀ ਔਕਾਤ ਨਹੀਂ ਕਿ ਮੈਂ ਕੁਛ ਕਵਾਂ, ਪਰ ਅੱਜ ਤੋਂ 1.5-2 ਸਾਲ ਪਹਿਲਾਂ ਵੀ ਗੁਰੂ ਮਹਾਰਾਜ ਨੇ ਸਾਡੇ ਕੋਲੋਂ ਇਹ ਗੱਲ ਸਾਡੇ ਮੂੰਹੋਂ ਕਹਿਲਵਾਈ ਸੀ ਕਿ ਜਿੰਨੇ ਵੀ ਸਾਡੇ ਪੰਜਾਬ ਦੇ ਵਿੱਚ ਗ੍ਰੰਥੀ ਸਿੰਘ ਜਾਂ ਉਹਨਾਂ ਦੇ ਪਰਿਵਾਰਕ ਮੈਂਬਰ ਇਲਾਜ ਤੌਰ ਤੇ ਪੀੜਤ ਨੇ ਜਾਂ ਕਿਸੇ ਮੰਦਰ ਦਾ ਭਾਵੇਂ ਪੁਜਾਰੀ ਹੋਵੇ, ਉਹ ਇੱਥੇ ਆਇਆ ਕਰੋ, ਤੁਹਾਨੂੰ ਪਹਿਲ ਦੇ ਆਧਾਰ ਤੇ ਪੁੱਛਿਆ ਜਾਊਗਾ।
ਪ੍ਰਾਇਓਰਟੀ, ਫਸਟ ਪ੍ਰਾਇਓਰਟੀ। ਹਾਂ, ਉਹ ਗੱਲ ਨਾ ਹੋਵੇ ਕਿ ਕੋਈ ਬੰਦਾ ਆਵੇ ਤੇ ਉਹਦੀ ਸਾਡੇ ਨਾਲ ਕੋਈ ਮਿਸਕਮਿਊਨੀਕੇਸ਼ਨ ਹੋ ਜਾਵੇ ਤੇ ਉਹ ਜਾ ਕੇ ਕਿਸੇ ਨੂੰ ਕੰਪਲੇਂਟ ਕਰ ਦੇਵੇ ਤੇ ਉਹ ਭਰਾ ਆਪਣੀ ਚੌਧਰ ਮਾਰਨ ਵਾਸਤੇ ਵੀਡੀਓ 'ਚ ਲਾਈਵ ਹੋ ਜਾਵੇ ਕਿ ਆਹ ਦੇਖੋ ਜੀ, ਇੱਕ ਗ੍ਰੰਥੀ ਸਾਹਿਬ ਨੂੰ ਤਾਂ ਅਨਮੋਲ ਨੇ ਭਜਾਤਾ। ਇਹ ਸਭ ਫੇਕ ਗੱਲਾਂ ਨੇ। ਜੇ ਵਾਕਈ ਤਰਕ ਨਾਲ ਗੱਲ ਕਰਨੀ ਆ ਤਾਂ ਮੇਰੇ ਨਾਲ ਆਹਮਣੇ ਸਾਹਮਣੇ ਬਹਿ ਕੇ ਕਰਿਆ ਕਰੋ। ਕਈ ਵਾਰ ਕੀ ਹੁੰਦਾ, ਕੋਈ ਮਿਸਕਮਿਊਨੀਕੇਸ਼ਨ ਹੋ ਜਾਂਦੀ ਹੈ, ਕੋਈ ਮਰੀਜ਼ ਕਹਿੰਦੇ ਕੁਛ ਆ, ਸਮਝ ਕੁਛ ਜਾਂਦਾ। ਜੋ ਇਹ ਵੀਰਾਂ ਨੇ ਬਹਿ ਕੇ ਮੇਰੇ ਕੋਲ ਪਿਛਲੇ 2 ਘੰਟੇ ਸਮਝਿਆ, ਮੈਂ ਫਿਰ ਵੀ ਰਿਕੁਐਸਟ ਕਰਨਾ ਚਾਹੁੰਦਾ, ਪੰਜਾਬ ਦੇ ਕਿਸੇ ਪਿੰਡ ਦੇ ਵਿੱਚ, ਕਿਸੇ ਗਲੀ ਦੇ ਵਿੱਚ ਜੇ ਕਿਸੇ ਵੀ ਪਰਿਵਾਰ ਨੂੰ ਪ੍ਰਾਇਓਰਟੀ, ਚਲੋ ਸਾਡੇ ਗੁਰੂ ਸਾਹਿਬ ਦੇ ਵਜ਼ੀਰਾਂ ਨੂੰ ਪਹਿਲਾਂ ਦਿੱਤੀ ਜਾਏਗੀ ਕਿਉਂਕਿ ਇਹਨਾਂ ਨੇ ਸਾਨੂੰ ਰੱਬ ਨਾਲ ਜੋੜਨ ਦਾ ਕੰਮ ਕਰਨਾ ਹੈ, ਪਰ ਫਿਰ ਵੀ ਮੈਨੂੰ ਲੱਗਦਾ ਕਿ ਜੇ ਤੁਹਾਡੇ ਆਲੇ ਦੁਆਲੇ ਕੋਈ ਵੀ ਲੋੜਵੰਦ ਮਰੀਜ਼ ਹੈ ਜਿਹਨੂੰ ਕੋਈ ਮਦਦ ਚਾਹੀਦੀ ਹੈ ਤਾਂ ਸਾਨੂੰ ਜ਼ਰੂਰ ਸੰਪਰਕ ਕਰੋ। ਬਾਕੀ ਤੁਸੀਂ ਬਾਈ ਆਪਣਾ ਇੱਕ ਤਜਰਬਾ ਜਿਹੜਾ ਸ਼ੇਅਰ ਕਰੋ ਕਿ ਕਿਵੇਂ ਲੱਗਿਆ ਬਿਨਾਂ।
ਮੈਂ ਜੀ ਪਹਿਲੀ ਵਾਰ ਇੱਥੇ ਆਇਆ। ਮੈਂ ਦੇਖੀ ਸੀ ਇਹ ਤੁਹਾਡੀ ਵੀਡੀਓ ਵੀ ਇੱਦਾਂ ਆਪਾਂ ਇੱਕ ਡੋਨੇਸ਼ਨ ਆਪਾਂ ਸੰਸਥਾ ਚਲਾਈ ਆ, ਬਟ ਉਹ ਇੱਕ ਕਨੈਕਸ਼ਨ ਨਹੀਂ ਸੀ ਜੁੜਿਆ। ਅੱਜ ਮੈਂ ਇੱਥੇ ਆਇਆ ਤਾਂ ਮੈਨੂੰ ਬੜਾ ਫੀਲ ਹੋਇਆ ਵੀ ਯਾਰ ਵਾਕਈ ਯਾਰ ਲੋੜ ਆ ਇਸ ਚੀਜ਼ ਦੀ। ਵੀ ਇਸ ਪਾਸੇ ਮੇਰਾ ਅਗਲੇ 29 ਤਰੀਕ ਨੂੰ ਮੇਰੀ ਬੱਚੀ ਦਾ ਜਨਮ ਦਿਨ ਆ ਰਿਹਾ, ਅਮਾਨਤ ਕੌਰ, ਅਤੇ ਮੈਂ ਵੀ ਇਸ ਪਾਸੇ ਹੀ ਆਊਂਗਾ, ਜ਼ਰੂਰ ਆਊਂਗਾ। ਮੈਂ ਅੱਜ ਇੱਥੋਂ ਇਹ ਚੀਜ਼ ਸਿੱਖ ਕੇ ਗਿਆ।
ਸਾਡੇ ਇੱਕ ਨਵਦੀਪ ਭਾਜੀ ਨੇ ਅਮਰੀਕਾ ਤੋਂ, ਜਿਨ੍ਹਾਂ ਨੇ ਆਪਣੇ ਬੇਟੇ ਦੇ ਬਰਥਡੇ ਦੀ ਸ਼ੁਰੂਆਤ ਕਰਕੇ ਇੱਥੇ ਆਪਣੇ ਦੋਸਤਾਂ, ਮਿੱਤਰਾਂ, ਭਰਾਵਾਂ ਨੂੰ ਭੇਜਿਆ ਅਮਰੀਕਾ ਤੋਂ ਸਪੈਸ਼ਲ ਕਿ ਮੇਰਾ ਮੁੰਡਾ ਅੱਜ 1 ਸਾਲ ਦਾ ਹੋਇਆ, ਜਾਓ ਉਹਦੇ ਨਾਮ ਤੇ ਲੁਧਿਆਣੇ ਜਿੰਨੇ ਵੀ ਪੇਸ਼ੈਂਟ ਨੇ ਉਹਨਾਂ ਦੀ ਸੇਵਾ ਕਰਕੇ ਆਓ। ਤੇ ਇਹ ਵੀਰ ਭਰਾ ਮੇਰੇ ਕੋਲ ਪਿਛਲੇ 2 ਘੰਟੇ ਤੋਂ ਬੈਠੇ ਨੇ ਔਰ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਨਾ ਚਾਹੁੰਦਾ, ਜਦੋਂ ਸਾਡਾ ਘਰ ਗੰਧਲਾ ਹੋ ਜਾਵੇ ਨਾ ਤਾਂ ਉੱਚੀ ਉੱਚੀ ਰੌਲਾ ਨਹੀਂ ਪਾਈਦਾ। ਰੌਲਾ ਪਾਉਣ ਨਾਲ ਘਰ ਸਾਫ਼ ਨਹੀਂ ਹੋਣਾ। ਘਰ ਦੇ ਹਰ ਇੱਕ ਮੈਂਬਰ ਨੂੰ ਝਾੜੂ ਚੱਕਣਾ ਪੈਣਾ, ਕੱਪੜਾ ਚੱਕਣਾ ਪੈਣਾ ਤੇ ਘਰ ਸਾਫ਼ ਕਰਨਾ ਪੈਣਾ। ਉਹੀ ਹਾਲ ਸਾਡੇ ਅੱਜ ਪੰਜਾਬ ਦਾ। ਸੋਸ਼ਲ ਮੀਡੀਆ ਤੇ ਰੌਲਾ ਪਾਈ ਜਾਣਾ, ਪੰਜਾਬ ਬਚਾ ਲਓ, ਰੁਲ ਗਏ ਮਰੀਜ਼। ਬਾਈ ਸਾਂਭਣੇ ਕਿਹਨੇ ਆ? ਅਸੀਂ ਆਪ ਹੀ ਠੀਕ ਕਰਨਾ ਸਿਸਟਮ, ਅਸੀਂ ਆਪ ਹੀ ਸਾਂਭਣੇ ਨੇ। ਤਾਂ ਮੇਰੇ ਨੂੰ ਲੱਗਦਾ ਕਿ ਸਾਡਾ ਸਾਰਿਆਂ ਦਾ ਫਰਜ਼ ਹੈ, ਖਾਸ ਕਰ ਨੌਜਵਾਨਾਂ ਦਾ, ਵਿਚਾਰ ਕੇ ਸੇਵਾ ਕਰੋ। ਅੱਖਾਂ ਬੰਦ ਕਰਕੇ ਗੁਪਤ ਇੱਕ ਹੱਥ ਨਾਲ ਉਹ ਚੀਜ਼ਾਂ ਨਾ ਕਰੋ। ਆਪ ਇੱਥੇ ਬੈਠੋ, ਕਿਹਨੂੰ ਕਿੰਨੀ ਲੋੜ ਹੈ, ਕਿੱਥੇ ਦੇਣੇ ਕਿੱਥੇ ਨਹੀਂ ਦੇਣੇ, ਮੈਨੂੰ ਲੱਗਦਾ ਉੱਦਾਂ ਸੇਵਾ ਕਰਨੀ ਚਾਹੀਦੀ ਹੈ। ਬਾਕੀ ਜਦੋਂ ਆਉਂਗੇ ਇੱਥੇ ਬੈਠੋਗੇ ਤਾਂ ਮੌਕੇ ਤੇ ਦੇਖ ਸਕਦੇ ਹੋ, ਸਾਡੇ ਕੋਲ ਮਰੀਜ਼ ਬਹੁਤ ਜ਼ਿਆਦਾ ਨੇ ਤੇ ਅਲੱਗ-ਅਲੱਗ ਪ੍ਰੋਬਲਮਸ ਦੇ ਨਾਲ ਇੱਥੇ ਪੇਸ਼ੈਂਟ ਆਉਂਦੇ ਨੇ। ਤੁਸੀਂ ਵੀ ਆ ਸਕਦੇ ਹੋ, ਦੇਖ ਸਕਦੇ ਹੋ। ਬਾਕੀ ਤੁਸੀਂ ਬਾਈ ਕੁਝ ਕਹਿਣਾ ਚਾਹੁੰਦੇ ਹੋ?
ਨਹੀਂ ਜੀ, ਬਸ ਬਹੁਤ ਵਧੀਆ, ਮਿਲ ਕੇ ਬਹੁਤ ਵਧੀਆ ਲੱਗਿਆ ਸਾਨੂੰ।
Thank you,
ਅਤੇ ਅੱਗੇ ਤੋਂ ਵੀ ਅਸੀਂ ਇਹੀ ਸੋਚ ਰਹੇ ਹਾਂ ਵੀ ਤੁਹਾਡਾ ਸਾਥ ਸਾਡੇ ਨਾਲ ਹੋਵੇ ਅਤੇ ਅਸੀਂ ਤੁਹਾਡੇ ਨਾਲ ਆ ਜੀ।
thank you.
ਅਤੇ ਹਾਂਜੀ ਹਾਂਜੀ।
ਤੁਹਾਡਾ ਸਾਥ ਸਾਨੂੰ ਚਾਹੀਦਾ ਜੀ ਕਿ ਮਾਲਕ ਤੁਹਾਨੂੰ ਹੋਰ ਬਰਕਤਾਂ ਪਾਵੇ, ਮਾਇਆ ਦਵੇ, ਤੁਸੀਂ ਹੋਰ ਸੇਵਾ ਕਰੋ। ਤੁਸੀਂ ਬਾਈ ਕਿਵੇਂ ਲੱਗਿਆ?
Thank you, ਬਹੁਤ ਵਧੀਆ ਵੀਰੇ, ਬਹੁਤ ਸੋਹਣੀ ਸੇਵਾ ਕਰ ਰਹੇ ਆ, ਧੰਨਵਾਦ ਤੁਹਾਡਾ।
ਬਹੁਤ Thank you, thank you ਬਾਈ ਇਹਨਾਂ ਭਰਾਵਾਂ ਦਾ, ਨਵਦੀਪ ਵੀਰੇ ਦਾ ਤੇ ਆ ਹੀਰਾ ਭਰਾ ਸਾਡਾ, ਇਹਦੀ ਬਾਂਹ ਚੱਲਣ ਲੱਗ ਜੇਗੀ। ਤੇ ਮੈਂ ਬੇਨਤੀ ਕਰਨਾ ਚਾਹੁੰਦਾ ਵੀਡੀਓ ਦੇਖਣ ਵਾਲੇ ਹਰ ਸ਼ਖਸ ਨੂੰ ਕਿ ਜਰੂਰ ਵੀਡੀਓਜ਼ ਨੂੰ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਇਹਦੇ ਨਾਲ ਤੁਹਾਡਾ ਕੁਝ ਨਹੀਂ ਲੱਗਣਾ, ਨਾ ਇਹਦੇ ਸਾਨੂੰ ਪੈਸੇ ਮਿਲਣੇ ਕੋਈ।
ਕੋਈ ਇਹ ਨਹੀਂ ਕਿ ਜੇ ਵੀਡੀਓ ਤੇ ਲੱਖ ਲਾਈਕ ਆ ਗਿਆ ਤਾਂ ਮੈਨੂੰ ਲੱਖ ਰੁਪਏ ਖਾਤੇ 'ਚ ਆ ਜਾਣਾ। ਕੋਈ ਪੈਸਾ ਨਹੀਂ ਮਿਲਦਾ ਲਾਈਕ ਕਮੈਂਟ ਦਾ। ਤੁਹਾਡੇ ਵੀਡੀਓ ਸ਼ੇਅਰ ਕਰਨ ਨਾਲ ਦਾਨੀ ਸੱਜਣਾ ਤੱਕ ਜਾਂ ਲੋੜਵੰਦ ਮਰੀਜ਼ਾਂ ਤੱਕ ਵੀਡੀਓ ਪਹੁੰਚ ਸਕਦੀ ਹੈ। ਭਾਈ ਜੇ ਅੱਗੇ ਲਈ ਪੰਜਾਬ 'ਚ ਕਿਸੇ ਨੂੰ ਕੋਈ ਦਵਾਈਆਂ ਦੀ, ਕੋਈ ਆਪਰੇਸ਼ਨ ਦੀ, ਕੋਈ ਇਲਾਜ ਦੀ ਲੋੜ ਹੈ, ਉਹ ਸਾਡੇ ਤੱਕ ਸੰਪਰਕ ਕਰ ਸਕਦਾ। ਉਵੇਂ ਹੀ ਜਿਵੇਂ ਇਹ ਪਹੁੰਚੇ ਨੇ ਸੋਸ਼ਲ ਮੀਡੀਆ ਦੇਖ ਕੇ, ਤੁਸੀਂ ਵੀ ਆ ਸਕਦੇ ਹੋ। ਤਾਂ ਵੱਧ ਤੋਂ ਵੱਧ ਵੀਡੀਓਜ਼ ਨੂੰ WhatsApp ਗਰੁੱਪਾਂ ਦੇ ਵਿੱਚ ਸ਼ੇਅਰ ਕਰਿਆ ਕਰੋ, ਨਹੀਂ ਤਾਂ ਘਰ ਬੈਠੇ ਕਮੈਂਟ ਕਰਕੇ ਕਿੰਨਾ ਲਈ ਸਰਬੱਤ ਦੇ ਭਲੇ ਲਈ ਅਰਦਾਸ ਜ਼ਰੂਰ ਕਰਿਆ ਕਰੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।